ਕਿੰਨਾ ਦੇਖ ਲਓ, ਆਹ ਸਾਰਾ ਡਿੱਗਣ ਡਿਆ ਇਹ, ਪਿਛਲੇ ਸਾਲ ਵੀ ਡਿੱਗਾ ਸੀਗਾ ਇਹ। ਹਾਂ, ਇਹੀ। ਯਾਰ ਇਹਨੂੰ ਕਹਿ ਟਰਾਲੇ ਜਿਹੇ ਨੂੰ, ਸਾਨੂੰ ਡਰ ਲੱਗਣ ਡਿਆ ਯਾਰ। ਹੈਂ? ਉਹ ਦੇਖ ਕਿੱਡੀਆਂ ਤੇੜਾਂ ਪਈਆਂ ਹੋਈਆਂ ਨੇ। ਉਹ ਮੈਂ ਕਿਹਾ ਅਸੀਂ ਤੁਰ ਕੇ ਟੱਪ ਜਾਈਏ, ਸਾਨੂੰ ਡਰ ਲੱਗੀ ਜਾਂਦਾ, ਪਹਾੜ ਦੇ ਥੱਲੇ ਲਿਆ ਕੇ ਖੜਾ ਕਰਤਾ।
ਤੁਰ ਕੇ ਆਪਾਂ ਗਾਹਾਂ ਲੱਗੇ ਨੇ।
ਉਹ ਥੱਲੋਂ ਆਏ ਆ ਬਿਲਕੁਲ, ਉਹ ਉੱਥੋਂ। ਕਿਆ ਖੂਬਸੂਰਤ ਨਜ਼ਾਰਾ ਹੈ, ਕਿੰਨਾ ਖੂਬਸੂਰਤ ਵਿਊ ਆ। ਹਿਸਾਬ ਲਾ ਲਾ, ਤੂੰ ਇੱਥੇ ਛਾਲ ਮਾਰੀ ਤੇ ਇੱਕ ਸੈਕਿੰਡ ਬਾਅਦ ਉਹ ਉੱਥੇ ਆਏਗਾ ਪਰੇ। ਤੇ ਬਾਬਾ ਜੀ ਦੀ ਲੱਤ ਤੁਹਾਨੂੰ ਦਿਖਾਉਣਾ ਹੈ ਮੈਂ, ਆਹ ਦੇਖ ਲਓ ਜੀ। ਤੇ ਪੈਦਲ ਚੱਲ ਕੇ ਆਏ ਆ ਬਾਬਾ ਜੀ। ਬਾਬਾ ਜੀ ਬਹੁਤ ਧੰਨ ਹੋ ਜੀ ਤੁਸੀਂ, ਪੈਦਲ ਚੱਲ ਕੇ ਯਾਤਰਾ ਕੀਤੀ ਹੈ ਜੀ। ਸਾਲਾਂ ਨੂੰ ਸਾਹ ਦਵਾਉਣ ਲਈ ਰੁਕੇ ਆ ਮਾੜਾ ਜਿਹਾ, ਕਿਉਂਕਿ ਚੜ੍ਹਾਈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ। ਜੇ ਤੁਹਾਨੂੰ ਦਿਖਾਵਾਂ ਨਾ ਮੈਂ, ਉਹ ਥੱਲੋਂ ਆਏ ਆ ਬਿਲਕੁਲ। ਤੇ ਬਹੁਤ ਸੰਗਤ ਜਾ ਰਹੀ ਆ, ਬਹੁਤ ਦੁਨੀਆ ਜਾ ਰਹੀ ਆ। ਹੈਂ? ਆਹ ਦੇਖੋ ਪਹਾੜ ਬੰਨੇ ਹੋਏ ਆ, ਏਦਾਂ ਮਾਰ ਮਾਰ ਕੇ ਜਾਲ। ਆਹ ਦੇਖੋ ਕਿੰਨਾ ਤਿੱਖਾ ਪਹਾੜ ਆ, ਕਟਿੰਗ ਕਰ ਕਰਕੇ ਸੈੱਟ ਕੀਤਾ ਹੋਇਆ। ਜਿਹੜੀ ਗੱਲ ਆ ਨਾ, ਇਹੀ ਚੀਜ਼ਾਂ ਥੱਲੇ ਡਿੱਗਦੀਆਂ ਨੇ, ਪਰ ਕੋਈ ਚੱਕਰ ਨਹੀਂ, ਜਦੋਂ ਮੀਂਹ ਪੈ ਜਾਂਦਾ ਆ, ਇਹ ਸਿੱਕਣ ਲੱਗ ਜਾਂਦੇ ਆ, ਤੇ ਉੱਤੋਂ ਜਦੋਂ ਜ਼ੋਰ ਪੈਂਦਾ ਆ, ਪਹਾੜ ਦਾ ਪਟਾਕਾ ਪੈ ਜਾਂਦਾ ਆ। ਆਪਾਂ ਹਾਲੇ ਅਲਕਨੰਦਾ ਨੂੰ ਕ੍ਰਾਸ ਵੀ ਕਰਨਾ ਆ। ਆ ਜਿਹੜੀ ਆਪਣੇ ਨਾਲ, ਇਹ ਨਾਲ ਨਾਲ ਜਾਣੀ ਆ ਆਪਣੇ Hemkunt sahib ਤੱਕ, ਬਿਲਕੁਲ ਧੁਰ ਤੱਕ। ਵਲੌਗ ਆਪਣਾ ਥੋੜਾ ਜਿਹਾ ਲੰਬਾ ਹੋ ਸਕਦਾ ਹੈ, ਪਰ ਤੁਹਾਨੂੰ ਜਿੰਨੀ ਅਸੀਂ ਜਿੱਥੇ ਕੁ ਸਾਨੂੰ ਲੱਗਦਾ ਆ ਵੀ ਹਾਂ ਵੀ ਇੱਥੋਂ ਵੀਡੀਓ ਬਣਾ ਕੇ ਦਿਖਾਉਣਾ ਚਾਹੀਦਾ ਆ, ਸਾਰਾ ਤੁਹਾਨੂੰ ਜਿਹੜਾ ਸਾਡਾ ਅਸੀਂ ਰਾਈਡਿੰਗ ਕਰ ਰਹੇ ਹਾਂ ਉਹ ਅਸੀਂ ਦਿਖਾ ਰਹੇ ਹਾਂ, ਜਿੰਨੀ ਕੁ ਸਾਡੇ ਕੋਲ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਦੇਖਿਓ ਹੁਣ ਕਿੱਦਾਂ ਮੁੜਦਾ ਮੋੜ। ਆਹ ਉਹਨਾਂ ਨੇ ਜਮਾਂ ਟੇਢਾ ਕਰਕੇ ਮੋਟਰਸਾਈਕਲ। ਉਹ ਦੇਖੋ ਉੱਧਰ ਗੱਡੀਆਂ ਜਾ ਰਹੀਆਂ ਨਾ ਸਾਹਮਣੇ, ਉਹ ਉੱਥੇ ਚੜ੍ਹਨਾ ਹਲੇ, ਫਿਰ ਉੱਪਰੋਂ ਥੱਲੇ ਵੀ ਉਤਰਨਾ ਹੈ। ਇਹ ਤਾਂ ਛੋਟੇ ਛੋਟੇ, ਇਹ ਛੋਟੇ ਛੋਟੇ ਪੁਲ ਆ ਰਹੇ ਆ, ਇੱਕ ਵੱਡਾ ਪੁਲ ਆਉਣਾ ਆ, ਉਹ ਵੱਡਾ ਪੁਲ ਵੀ ਤੁਹਾਨੂੰ ਹੈਂ?
ਹੋਰ ਆਪਾਂ ਹੌਲੀ ਵੀ ਨਹੀਂ ਚਲਾ ਸਕਦੇ।
ਹਾਂ, ਤੁਸੀਂ ਜਮਾ ਸਲੋ ਵੀ ਨਹੀਂ ਚਲਾ ਸਕਦੇ ਮੋਟਰਸਾਈਕਲ ਨੂੰ, ਬਿਲਕੁਲ ਸਲੋ ਵੀ ਨਹੀਂ। ਘੱਟੋ ਘੱਟ ਤੁਹਾਨੂੰ 30-40 ਦੀ ਸਪੀਡ ਜਿਹੜੀ ਆ ਬਾਈਕ ਦੀ, ਉਹ ਰੱਖਣੀ ਪੈਣੀ ਹੈ। ਠੀਕ ਹੈ?
ਚੌਥੇ 'ਚ ਚੜ੍ਹਨ ਡਿਆ।
ਬਾਕੀ ਇਹ ਵੀ ਨਾਰਮਲ, ਦੂਜਾ, ਤੀਜਾ, ਚੌਥਾ ਗੇਅਰ ਨਾਰਮਲ ਆ, ਇਹ ਤੁਹਾਨੂੰ ਜਗ੍ਹਾ ਜਗ੍ਹਾ ਚੇਂਜ ਕਰਨੇ ਪੈਣੇ ਆ। ਉਹ ਜਮਾ ਸਿੱਧੀ ਚੜ੍ਹਾਈ ਆ, ਹੁਣ ਅੱਗੇ ਵੀ ਤੁਹਾਨੂੰ ਦਿਖਾਉਣਾ ਆ। ਉਹ ਦੇਖੋ ਮੋਟਰਸਾਈਕਲ ਦੀ ਰਾਡ ਪੂਰੀ ਹੋ ਗਈ ਆ, ਪੂਰਾ ਜ਼ੋਰ ਲੱਗਦਾ ਮੋਟਰਸਾਈਕਲ ਦਾ। ਬਾਈ ਐ ਪੂਰੇ ਹੱਥ ਖੜੇ ਕਰਕੇ ਦੇਖ ਕੇ ਜਾਂਦੇ ਆ। ਤੁਹਾਨੂੰ ਪਤਾ ਨਾ ਕਿ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ। ਉਹ ਆ ਵੀ ਪੰਜਾਬੀ ਪੂਰੀ ਸਰਾਹਨਾ ਕਰਦੇ ਆ। ਤੁਸੀਂ ਯਾਤਰਾ ਤੇ ਆ ਰਹੇ ਹੋ, ਕਿੱਦਾਂ ਮੁੜਦੀਆਂ ਚੀਜ਼ਾਂ, ਐ ਜਾਂਦਾ ਨਾ ਮੋਟਰਸਾਈਕਲ ਗੋਲੀਆਂ, ਉੱਤੋਂ ਚੀਜ਼ ਆਉਂਦੀ ਆ ਬਿਲਕੁਲ ਐ ਜੋ ਲੱਗਦਾ ਮੋਟਰਸਾਈਕਲ ਦਾ ਪੂਰਾ, ਕੋਈ ਚੱਕਰ ਹੀ ਨਹੀਂ। ਬਾਕੀ ਬਾਬਾ, ਬਾਕੀ ਵਾਹਿਗੁਰੂ ਆਪਣੇ ਨਾਲ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਆ। ਕਹਿੰਦੇ ਨਾ ਵੀ ਜਦੋਂ ਆਪਾਂ ਯਾਤਰਾ ਤੇ ਨਿਕਲਦੇ ਪਈਏ ਤਾਂ ਮਹਾਰਾਜ ਆਪ ਅੱਗੇ ਹੱਥ ਹੋ ਕੇ, ਆਪ ਅੱਗੇ ਬਾਂਹ ਕਰਕੇ ਲੈ ਕੇ ਜਾਂਦੇ ਆ। ਦੇਖੋ ਏਦਾਂ ਮੋੜ ਮੁੜਦੇ ਆ, ਏਦਾਂ ਚੀਜ਼ਾਂ ਹੁੰਦੀਆਂ।
ਓਏ ਹੋਏ, ਵਾਹ ਜੀ ਵਾਹ। ਬਾਕੀ ਚੱਲਦੇ ਆ ਅੱਗੇ, ਅੱਗੇ ਦਾ ਸਫ਼ਰ ਵੀ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ ਆਪਾਂ। ਉਹ ਉੱਥੋਂ ਤੇ ਉੱਥੋਂ ਘੁੰਮਦੇ ਘੁਮਾਉਂਦੇ ਐ, ਫੇਰ ਐ, ਫੇਰ ਐ, ਫੇਰ ਐ।
ਕੰਨਾਂ ਨੂੰ ਹੱਥ ਲਵਾ ਦੇ ਤਾਂ ਮੋਟਰਸਾਈਕਲ ਚੜਦਾ
ਹਾਂਜੀ ਡਰਾਈਵਰ ਸਾਹਿਬ, ਕਿੱਦਾਂ ਦਾ ਐਕਸਪੀਰੀਅੰਸ ਆ ਉੱਥੋਂ ਤੋਂ ਇੱਥੋਂ ਤੱਕ ਦਾ? ਆ ਪੰਜ ਕੁ ਗਲੀਆਂ ਦੀ ਦੱਸ ਦਿਓ, ਮੈਂ ਕਹਿੰਦਾ ਹੈ।
ਬਹੁਤ ਬੁਰਾ ਹਾਲ ਕਰਾਤਾ ਇਹਨਾਂ ਨੇ।
ਮੈਂ ਕਿਹਾ ਬਾਹਲਾ ਜ਼ੋਰ ਲੱਗ ਹੈ।
ਪਰ ਜਦੋਂ ਟੁੱਟਾ ਰਾਹ ਇਹਨਾਂ ਨੂੰ ਉਦੋਂ ਕੰਮ ਖਰਾਬ ਹੁੰਦਾ, ਜਦੋਂ ਰਾਹ ਟੁੱਟਾ।
ਟੁੱਟਾ ਟੁੱਟਾ ਰਸਤਾ ਬਹੁਤ ਆਇਆ ਨਾ ਇੱਥੇ, ਉਦੋਂ ਕੰਮ ਖਰਾਬ ਹੁੰਦਾ ਇਹ।
ਹਾਂ ਬਹੁਤ
ਤੇ ਆਹ ਦੇਖ ਲਓ, ਇੱਕੋ ਜਿਸ ਤਰੀਕੇ ਦਾ ਰੋਡ ਆ। ਹੁਣ ਥੋੜਾ ਜਿਹਾ ਸਾਫ਼ ਆ।
ਉਦਾਂ ਵਧੀਆ ਵਾ,
ਬਾਕੀ ਆ ਖਾਲੀ ਜਿਹੀ ਜਗ੍ਹਾ ਦੇਖ ਕੇ ਰੁਕੇ ਸੀਗੇ, ਇਹੀ ਜਗ੍ਹਾ ਲੱਭ ਰਹੇ ਸੀ ਵੀ ਮਾੜਾ ਜਿਹਾ ਉੱਪਰੋਂ ਵੀ ਸਹੀ ਹੋਵੇ ਤੇ ਕਿਉਂਕਿ ਜਗ੍ਹਾ ਜਗ੍ਹਾ ਨਾ ਪਹਾੜ ਪਹਾੜ ਕੱਟੇ ਹੋਏ ਆ, ਕਿਤੋਂ ਪਹਾੜ ਡਿੱਗਣ ਦਾ ਖਤਰਾ ਆ।
ਛਾਂ ਵੀ ਹੋਵੇ।
ਬਸ ਇਦਾਂ ਹੀ ਚੱਲਦੇ ਜਾ ਰਹੇ ਆ ਤੇ ਉਹ ਥੱਲੋਂ ਆਏ ਆ, ਉਹ ਬਿਲਕੁਲ ਜਿੱਥੇ ਹਰਾ ਹਰਾ ਜਿਹਾ ਬੋਰਡ ਲੱਗਾ ਦਿਖ ਰਿਹਾ ਉਹਨਾਂ ਨੂੰ, ਉਹ ਦੇਖੋ, ਉੱਥੋਂ ਚੜ੍ਹਾਈ ਸ਼ੁਰੂ ਹੋ ਗਈ ਸੀ ਤੇ ਐਂ ਫਿਰ ਚੜ੍ਹਦੇ ਹੀ ਆਏ ਆ। ਹਾਂਜੀ ਬਾਬਾ ਜੀ, ਆਨੰਦ ਆ ਰਿਹਾ, ਨਜ਼ਾਰਾ ਜੀ ਪੂਰਾ ਜੀ?
ਇਹ ਤਾਂ ਹੁਣ ਦਿਹਾੜੀ ਹੋਈ ਆ ਪੂਰਾ ਆਨੰਦ ਮੰਗਦਾ।
ਕਿਆ ਬਾਤ ਹੈ। ਉਹ ਬੰਦ ਕਰ ਲਾ ਥੋੜੀ ਦੇਰ, ਸਾਹ ਦਵਾ ਲਾ, ਕਿਉਂ ਕਰੀ ਜਾਂਦਾ ਆ? ਮੋਟਰਸਾਈਕਲਾਂ ਨੂੰ ਸਾਹ ਦਵਾਉਣਾ ਵੀ ਜ਼ਰੂਰੀ ਆ।
ਮਾਸਟਰ ਜੀ ਪਤਾ ਸਾਡੇ ਮਾਸਟਰ ਜੀ ਪਤਾ ਨਹੀਂ ਕਿੱਥੇ ਚਲ ਗਏ।
ਮਾਸਟਰ ਜੀ ਥੋੜਾ ਅੱਗੇ ਆ, ਉਹਨਾਂ ਨੇ ਵੀ ਰੋਕ ਲਿਆ ਹੋਣਾ ਕਿਤੇ, ਕਰਤਾ ਸੀ ਫੋਨ। ਤੇ ਉਹ ਦੇਖ ਲਓ ਕਿੱਦਾਂ ਚੜ ਰਹੀਆਂ ਨੇ ਹੌਲੀ ਹੌਲੀ ਬੱਸਾਂ, ਕਾਰਾਂ। ਚੱਲਦੇ ਆ ਅੱਗੇ।
ਏਡੇ ਏਡੇ ਲੱਗਦੀਆਂ ਤੇਰਾ ਬੱਸਾਂ ਗੱਡੀਆਂ
ਮੈਂ ਕਿਹਾ ਪਹਾੜ ਦੀ ਟੀਸੀ ਤੋਂ ਉਤਰੇ ਆ। ਗੋਬਿੰਦ ਘਾਟ ਹੈਗਾ ਜੀ ਇੱਥੋਂ 10 ਕਿਲੋਮੀਟਰ ਆ। ਪੁਲ ਕ੍ਰੋਸ ਕਰਨ ਤੋਂ ਬਾਅਦ ਥੋੜਾ ਇੱਧਰ ਵੀ ਹੈਗਾ ਇੱਕ ਦੋ ਜਗ੍ਹਾ ਖਤਰਨਾਕ ਰੋਡ ਹਨਾ, ਇੱਧਰ ਵੀ ਹੈਗੇ ਖਤਰਨਾਕ ਰੋਡ ਇੱਕ ਦੋ ਜਗ੍ਹਾ।
ਹੈ। ਆ ਥੋੜਾ ਖਤਰਨਾਕ ਸੀਗਾ ਜਿਹੜਾ
ਉਹ ਜਿਹੜਾ ਉਤਰੇ ਉਹ ਤਾਂ ਬਾਹਲਾ ਖਤਰਨਾਕ ਸੀਗਾ, ਫੋਨ ਕੱਢਣ ਦਾ ਵੀ ਟਾਈਮ ਨਹੀਂ ਮਿਲਿਆ ਉੱਥੇ, ਇੰਨਾ ਖਤਰਨਾਕ ਸੀਗਾ। ਅੱਖਾਂ ਚੁਕੰਨੀਆਂ ਰੱਖਣੀਆਂ ਪੈਂਦੀਆਂ ਸਾਰੇ ਪਾਸੇ। ਇਹ ਨਹੀਂ ਵੀ ਪਿੱਛੇ ਬੈਠਾ ਬੰਦਾ ਵਿਹਲਾ ਆ, ਨਾ ਜਮਾ ਨਹੀਂ, ਪਿੱਛੇ ਬੈਠਾ ਬੰਦਾ ਵੀ ਬਹੁਤ ਵਧੀਆ ਸਾਥ ਦਿੰਦਾ ਹੈ। ਮੈਨੂੰ ਲੱਗਦਾ ਆਪਣੇ ਬੰਦੇ ਰੁਕੇ ਹੋਏ ਆ। ਹੋ ਵੇ ਵਾਹ ਜੀ ਵਾਹ, ਇਹ ਤਾਂ ਪੂਰਾ ਵਿਊ ਦੇਖ ਕੇ ਰੁਕਦੇ ਆ ਉਹਨਾਂ। ਮੈਂ ਕਿਹਾ ਤੁਸੀਂ ਪੂਰਾ ਵਿਊ ਦੇਖ ਕੇ ਰੁਕਦੇ ਹੋ ਵੀ ਕਿੱਥੇ ਰੁਕੀਏ, ਕਿੱਥੋਂ ਆਏ ਹੈ। ਆਏ ਹਾਏ, ਉਹ ਮਸਾਂ ਸਾਹ ਆਇਆ ਯਾਰ, ਮਸਾਂ ਸਾਹ ਆਇਆ, ਮਸਾਂ ਸਾਹ ਆਇਆ। ਮੈਂ ਕਿਹਾ ਵਾਹ ਜੀ ਵਾਹ, ਆਹ ਦੇਖੋ ਮਾੜਾ ਜਿਹਾ, ਕਿਆ ਖੂਬਸੂਰਤ ਨਜ਼ਾਰਾ ਹੈ, ਕਿੰਨਾ ਖੂਬਸੂਰਤ ਵਿਊ ਆ।
ਮੈਂ ਤਾਂ ਰੋਕੂ ਲੈ ਕੇ ਤੁਰਦਾ ਨਹੀਂ
ਆਹੀ ਚੀਜ਼ਾਂ ਤੇ ਬੰਦੇ ਨੂੰ ਬੋਰ ਨਹੀਂ ਹੋਣ ਦਿੰਦੀਆਂ, ਜਿੱਦਾਂ ਮਰਜ਼ੀ ਆਓ ਜਾਓ।
ਨੇਚਰ ਆ, ਨੇਚਰ ਚੀਜ਼ ਬਹੁਤ ਵਧੀਆ।
ਆਹੀ ਤਾਂ ਆਨੰਦ ਆ।
ਸਾਈਡ ਤੇ ਰੱਖੋ ਨਿਕਲਿਆ ਆਹੀ ਤਾਂ ਗੱਲਬਾਤ ਹੈ।
ਪਾਣੀ ਦੀ ਆਵਾਜ਼ ਹੈ।
ਕੀ ਬਾਈਕ ਲਾ ਗਿਆ ਵਿੱਚ ਬਾਈਕ ਲਾ ਕੇ ਆਏਂਗੇ ਨਾ
ਹਾਂ, ਹਿਸਾਬ ਲਾ ਲਾ, ਤੂੰ ਇੱਥੇ ਛਾਲ ਮਾਰੀ ਤੇ ਇੱਕ ਸੈਕਿੰਡ ਬਾਅਦ ਉਹ ਉੱਥੇ ਆਏਗਾ ਪਰੇ, ਲੱਭਣਾ ਨਹੀਂ, ਇੱਥੇ ਹੀ ਸ਼ਹੀਦੀ ਪਾ ਜਾਏਗਾ।
ਔਰ ਉੱਪਰ ਵੀ ਸਾਈਡ ਹੈ ਕਿੰਨੇ ਹੈ, ਉੱਪਰ ਵੀ ਆਨੰਦ ਹੈ।
ਉਹ ਆਹ ਦੇਖੋ, ਲੈ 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 ਲੈ, ਉੱਪਰ ਬਾਹਲਾ ਆਨੰਦ ਆ। ਇਹ ਚੀਜ਼ਾਂ। ਹਾਂਜੀ, ਆਹ ਤੇ ਰਹਿ ਗਿਆ 10 ਕਿਲੋਮੀਟਰ ਰਹਿ ਗਿਆ ਬਾਬਾ ਜੀ।
ਖਾਈਏ ਯਾਰ ਕੁਛ ਜੱਗੀ, ਖਾਈਏ ਕੋਈ ਕੱਢ ਕੇ।
ਆਪਣੀ ਕਿੱਟ 'ਚ ਪਿਆ ਸਾਰਾ ਕੁਝ, ਕੁਰਕੁਰੇ ਲੇਜ ਆਪਾਂ ਨਾਲ ਲਿਆਂਦੇ ਆ ਜੀ। ਇੱਥੇ ਤਾਂ ਮਹਿੰਗੇ ਬਹੁਤ ਮਿਲਦੇ ਆ ਜੀ।
ਮਿੱਟੀ ਨਾਲ ਭਰ ਗਈ ਸਾਰੀ ਕਿੱਟ।
ਆਹ ਦੇਖੋ, ਹੈਂ, ਉਹ ਆੜੂ ਸੀਗਾ ਜੀ, ਆੜੂ। ਆਹ ਕੁਰਕੁਰੇ ਲੇਜ਼ ਆਪਾਂ ਲੈ ਕੇ ਆਏ ਆ।
ਹਵਾ ਤਾਂ ਉੱਪਰ ਆ ਕੇ ਹਵਾ ਭਰ ਜਾਂਦੀ ਬੈਗ ਤਾਂ ਜਾਂਦੀ ਹੋਵੇ।
ਹੈ ਦੇਖ ਲਾ, ਆਹ ਦੇਖ ਲਾ ਨਾ ਕਿੱਦਾਂ ਦਾ ਲਿਆਂਦਾ ਸੀ, ਕਿੰਨਾ ਹੋ ਗਿਆ ਅੱਜ।
ਇਹ ਫੁੱਲ ਜਾਣਾ ਉੱਪਰ ਜਾਂਦਾ ਹੋਰ।
ਵਾਹ ਜੀ ਵਾਹ। ਬਸ ਇੱਥੋਂ ਆਪਣਾ 10 ਕਿਲੋਮੀਟਰ ਰਹਿ ਗਿਆ ਹੈ, ਫਿਰ ਸਿੱਧਾ ਪਾਰਕਿੰਗ 'ਚ ਹੀ ਮਿਲਾਂਗੇ ਹੁਣ ਤੁਹਾਨੂੰ। ਬਾਕੀ ਰਾਹ 'ਚ ਇੱਕ ਜਗ੍ਹਾ ਖਤਰਨਾਕ ਜਿਹਾ ਰੋਡ ਆਉਂਦਾ, ਉਹ ਵੀ ਦਿਖਾਈ ਦੇਵਾਂਗੇ, ਚੱਲ ਕੋਈ ਨਹੀਂ। ਆਹ ਦੇਖੋ ਕਿੰਨਾ ਸੋਹਣਾ ਵਿਊ ਆ,
ਬਾਈਕ ਚਲਾਉਂਦੇ ਟਾਈਮ ਚੱਕਰ ਨਹੀਂ ਆਇਆ, ਹੁਣ ਖੜ ਕੇ ਚੱਕਰ ਆਉਂਦੇ ਪਏ।
ਨਜ਼ਾਰੇਦਾਰ ਵਿਊ ਆ ਪੂਰਾ।
ਮੈਂ ਸਾਈਡਾਂ ਨੂੰ ਦੇਖਦਾ ਭਲਾ ਚੱਕਰ ਆਉਣ ਲੱਗ ਪਿਆ।
ਉੱਪਰੋਂ ਥੱਲੇ ਦੇਖੋ ਨਾ, ਉੱਪਰੋਂ ਥੱਲੇ ਦੇਖੋ ਤਾਂ ਮੈਂ ਕਿਹਾ ਹੋਰ ਹੀ ਤਰ੍ਹਾਂ ਲੱਗਦਾ।
ਨਹੀਂ, ਮੈਨੂੰ ਮੋਟਰਸਾਈਕਲ ਚਲਾਉਂਦੇ ਟਾਈਮ ਨਹੀਂ ਆਏ, ਹੁਣ ਇੱਥੇ ਥੱਲੇ ਖੜ ਕੇ ਚੱਕਰ ਆ ਗਏ। ਪਾਣੀਆਂ ਵਿੱਚ ਹੁੰਦੇ ਆ। ਅਰੇ ਸਿਰ ਘੁੰਮਣ ਲੱਗ ਗਿਆ ਗੋਲ।
ਅਸੀਂ ਅੱਗੇ ਪਰ
ਉਹ ਕੀ ਦਿਖਾ
ਇਹ ਕਿਸੇ ਵੀ ਟਾਈਮ ਥੱਲੇ ਆ ਸਕਦਾ ਬਾਬਾ ਜੀ।
ਆ
ਹੈਂ,
ਪਰ ਤੂੰ ਨਾ ਬੋਲੀ ਖਿੱਚ ਲੈਣਾ।
ਇਹ ਦੇਖੋ ਓਏ
ਇਹ ਨਾ ਆਉਂਦਾ ਕਿ ਤੇਰੇ
ਯਾਰ, ਇਹਨੂੰ ਕਹਿ ਟਰਾਲੇ ਜੇ ਇਹਨੂੰ, ਸਾਨੂੰ ਡਰ ਲੱਗਣ ਡਿਆ ਯਾਰ। ਹੈਂ,
ਇਹਦੇ ਜਾਣਾ
ਉਹ ਦੇਖ ਕਿੱਡੀਆਂ ਤੇੜਾਂ ਪਈਆਂ ਹੋਈਆਂ ਨੇ। ਉਹ ਉੱਪਰ ਰੁੱਖ ਵੀ ਉਹ ਪਲਟਿਆ ਪਿਆ। ਇਹ ਪਿਛਲੇ ਸਾਲ ਵੀ ਇੱਥੋਂ ਬਹੁਤ ਖਰਾਬ ਸੀਗਾ ਬਾਈ, ਪਿਛਲੇ ਸਾਲ ਵੀ ਬਹੁਤ।
ਰੱਬ ਦੀ ਇਹ ਇੱਥੋਂ ਪਹਾੜ ਡਿੱਗਾ ਆ ਦੇ ਸਾਰੇ ਇੱਥੇ ਥੱਲੇ ਦਿਖਾ।
ਉਹ ਦੇਖ ਇੱਥੋਂ ਡਿੱਗਾ ਹੋਇਆ ਪਹਾੜ। ਹੈਂ ਯਾਰ, ਇੱਥੇ ਕਿੰਨਾ ਰਿਸਕੀ ਕੰਮ ਆ ਯਾਰ ਇੱਥੇ।
ਇੱਥੋਂ ਹੀ ਆ
ਆ ਜਿਹੜਾ ਉਹ ਕਰਨ ਡਿਆ ਬਾਈ, ਹੈਂ, ਸਹੀ ਗੱਲ ਆ ਨਾ?
ਬਹੁਤ। ਬੰਦ ਕਰ ਲਈਏ ਯਾਰ, ਬੰਦ ਕਰ ਲਈਏ, ਟਾਈਮ ਲੱਗ
ਹੈਂ,
ਉਹ ਲੱਗ ਜਾਊਗਾ।
ਹੈਂ। ਦਮ ਲੈਣਾ ਇਹਨੇ।
ਬਹੁਤ ਰਿਸਕੀ ਆ ਬਾਈ।
ਬਾਦਾਮ
ਅਸੀਂ ਤੁਰ ਕੇ ਟੱਪ ਜਾਈਏ ਭਾਈ, ਡਰ ਲੱਗੀ ਜਾਂਦਾ ਸਾਨੂੰ ਤੇ। ਹੈਂ, ਮੈਂ ਕਿਹਾ ਅਸੀਂ ਤੁਰ ਕੇ ਟੱਪ ਜਾਈਏ, ਸਾਨੂੰ ਡਰ ਲੱਗੀ ਜਾਂਦਾ, ਪਹਾੜ ਦੇ ਥੱਲੇ ਲਿਆ ਕੇ ਖੜਾ ਕਰਤਾ
ਲੰਘ ਜਾਓ।
ਹੋਰ ਯਾਰ, ਆਪਾਂ ਤਾਂ ਤੁਰ ਕੇ ਆਪਾਂ ਗਾਹਾਂ ਲੱਗ ਜਾਂਦੇ ਆ, ਦੇਖ ਕਿੰਨਾ ਪੱਥਰ
ਜਾਓ ਜਾਓ, ਟੱਪ ਜਾਓ।
ਹਨਾ।
ਤਰੇੜ ਦੇਖੀ ਕਿੱਡੀ ਵੱਡੀ ਪਈ ਵੀ ਆ।
ਮੈਂ ਕਹਿੰਦਾ ਟੱਪ ਜਾਈਏ ਤੁਰ ਕੇ ਅਸੀਂ।
ਮੈਂ ਤੁਰ ਕੇ ਲੰਘ ਜਾਂਦਾ।
ਹੈਂ, ਤੁਰ ਕੇ ਲੰਘਦੇ ਆ। ਆਇਓ
ਇਹਦੇ ਪੰਪ ਕੱਲਾ ਕੱਲਾ ਲੰਘ ਜਾਂਦੇ ਆ।
ਚਲੋ, ਲੰਘ ਗਿਆ ਜੀ, ਲੰਘ ਗਿਆ। ਆਪਾਂ ਤਾਂ ਤੁਰ ਕੇ ਟੱਪ ਗਏ ਬਈ। ਆਹ ਦੇਖੋ ਕਿੱਡਾ ਗੰਦਾ ਪਹਾੜ ਆ, ਕਿੰਨੇ ਗੰਦੇ ਤਰੀਕੇ ਨਾਲ ਇੱਥੋਂ ਵੀ ਟੁੱਟਣ ਵਾਲਾ। ਨਹੀਂ ਨਹੀਂ ਵੀਰੇ, ਉਹ
ਕਿਹੜਾ ਸ਼ਹਿਰ ਤੁਹਾਡਾ? ਕਿਹੜਾ ਸ਼ਹਿਰ ਤੁਹਾਡਾ?
ਆਪਾਂ ਆਏ ਜੀ ਟੋਹਾਣੇ ਤੋਂ।
ਇੱਧਰ ਨੂੰ ਕਰ ਕੈਮਰਾ ਮਾੜਾ ਜਿਹਾ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਅਸੀਂ ਜਲੰਧਰੋਂ ਆਏ ਆ। ਆ ਤਿੰਨ ਮੋਟਰਸਾਈਕਲ ਹੁਣ ਚੱਲੇ ਆ Hemkunt sahib. ਚਲੋ ਬਹੁਤ ਵਧੀਆ ਫਿਰ।
ਇੱਥੇ ਬਹੁਤ ਰਿਸਕੀ ਕੰਮ ਆ ਬਈ ਆਹ ਵਾਲਾ। ਮੈਂ ਤੁਹਾਨੂੰ ਕਹਿੰਦਾ ਇੱਕ ਖਤਰਨਾਕ ਜਗ੍ਹਾ ਆਉਣ ਵਾਲੀ ਹੈ ਤੇ ਮੈਂ ਤੁਹਾਨੂੰ ਦਿਖਾਊਂਗਾ। ਓ ਹੋ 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 ਹੋ, ਉੱਪਰੋਂ ਮੈਂ ਜੇ ਬਾਬਾ ਜੀ ਉੱਪਰੋਂ ਐ ਕਰਕੇ ਦਿਖਾਓ ਹਾਂ ਮਾੜਾ ਜਿਹਾ। ਆ ਜੇ ਡਿੱਗ ਜੇ ਇਹ ਪਹਾੜ ਡਿੱਗਦਾ ਰਹਿੰਦਾ ਇੱਥੋਂ। ਵਾਹ ਜੀ ਵਾਹ, ਕਿੰਨਾ ਦੇਖ ਲਓ, ਆਹ ਸਾਰਾ ਡਿੱਗਣ ਡਿਆ ਇਹ। ਪਿਛਲੇ ਸਾਲ ਵੀ ਡਿੱਗਾ ਸੀਗਾ ਇਹ। ਹਾਂ, ਇਹੀ ਇਦਾਂ ਹੀ ਡਿੱਗ ਰਿਹਾ ਇਹ।
ਇੰਨਾ ਕੀ
ਹੈ, ਇੱਥੋਂ ਹੀ ਡਿੱਗਦਾ ਇਹ। ਆਹ ਰਾਹ ਨਹੀਂ ਬਣਦਾ ਪੱਕਾ, ਦੇਖ ਲਓ ਜੀ, ਇੰਨਾ ਇਦਾਂ ਹੀ ਰਹਿੰਦਾ ਜੀ ਇਹ। ਇੱਥੇ ਤਾਂ ਉਹ ਮਤਲਬ ਕਿ ਰਿਸਕ ਹੈ ਜੀ ਟੱਪਣਾ ਬਹੁਤ, ਕਿਸੇ ਵੀ ਟਾਈਮ ਆ ਸਕਦਾ ਹੈ। ਆਹ ਦੇਖ ਲਓ ਕਿੰਨੀਆਂ ਤੇੜਾਂ ਪਈਆਂ ਇਹਦੇ 'ਚ। ਹਾਂਜੀ, ਉਹ ਉੱਪਰ ਵਾਲਾ ਕਿਹੜੀ ਸਪੋਰਟ ਤੇ ਖੜਾ ਜੀ, ਦੇਖ ਲਓ। ਆ ਥੱਲੇ ਵਾਲੇ ਦੀ ਸਪੋਰਟ ਤੇ ਆ, ਜਦੋਂ ਇਹ ਗਿਆ ਸਾਰਾ ਆ ਜਾਣਾ ਥੱਲੇ। ਚੱਲ ਆਪਣੇ ਬੰਦੇ ਨਿਕਲ ਪਏ ਆ ਉੱਥੋਂ, ਉਹ ਨਿਕਲ ਪਿਆ ਟਰਾਲਾ ਆ। ਹਾਂ, ਚਲੋ।
54 29 ਇਹ ਕੀ Hemkund Sahib.
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੋਬਿੰਦ ਘਾਟ ਤੇ ਉਤਰਨੇ ਆਓ ਉੱਥੋਂ ਥੱਲੇ, ਥੱਲੇ ਨੂੰ ਰੋਡ ਜਾਂਦਾ ਉੱਥੋਂ।
ਹਾਂ ਪਤਾ।
ਵਾਹਿਗੁਰੂ ਵਾਹਿਗੁਰੂ। ਆ ਜਿਹੜਾ ਨੀਚੇ।
92 ਲਿਖਿਆ ਯਾਰ, 92 ਲਿਖਿਆ।
ਬਾਬਾ ਜੀ ਗੁਰਦਾਸਪੁਰ ਤੋਂ ਆਏ ਆ ਜੀ, ਤੇ ਬਾਬਾ ਜੀ ਦੀ ਲੱਤ ਤੁਹਾਨੂੰ ਦਿਖਾਉਣਾ ਹੈ ਮੈਂ। ਆਹ ਦੇਖ ਲਓ ਜੀ, ਤੇ ਪੈਦਲ ਚੱਲ ਕੇ ਆਏ ਆ ਬਾਬਾ ਜੀ। ਬਾਬਾ ਜੀ ਬਹੁਤ ਧੰਨ ਹੋ ਜੀ ਤੁਸੀਂ, ਪੈਦਲ ਚੱਲ ਕੇ ਯਾਤਰਾ ਕੀਤੀ ਹੈ ਜੀ। ਤੇ ਆਪਣੇ ਨਾਲ ਜਥਾ ਹੈ ਜੀ ਪੂਰਾ ਜੀ, ਪੂਰੇ ਜਥੇ 'ਚ ਆਏ ਹੋ ਜੀ।
ਹਾਂਜੀ, ਜੱਥਾ ਹੈ।
ਮੈਂ ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਹੁਤ ਕਿਰਪਾ ਹੈ ਜੀ ਤੁਹਾਡੇ ਤੇ, ਬੜੀ ਕਿਰਪਾ ਹੈ ਜੀ।
ਬੜੀ ਕਿਰਪਾ ਗੁਰੂ ਸਾਹਿਬ।
ਮੈਂ ਤਾਂ ਦੇਖ ਕੇ ਹੈਰਾਨ ਆ ਜੀ ਵੀ ਤੁਸੀਂ ਆਏ ਹੋ ਜੀ ਤੇ ਇੰਨਾ ਸ਼ਰਧਾ ਭਾਵਨਾ ਰੱਖ ਕੇ ਆਏ ਹੋ। ਤੇ ਉੱਪਰ ਦਰਸ਼ਨ ਕਰ ਆਏ ਹੋ ਜੀ?
ਉੱਪਰ ਵੀ ਏਦਾਂ ਹੀ ਹੈ, ਏਦਾਂ ਹੀ ਜਾਣਾ।
ਉੱਪਰ ਵੀ ਇੱਦਾਂ ਜਾਓਗੇ? ਆਹ ਦੇਖ ਲਓ ਜੀ, ਬੱਚੇ ਬੱਚੇ।
ਹਾਂਜੀ ਭਾਈ, ਬੜਿਆਂ ਨੇ ਮੈਨੂੰ ਕਿਹਾ, ਬੜਿਆਂ ਨੇ ਕਿਹਾ ਵੀ ਵਿੱਚ ਬਹਿ ਜਾ, ਵਿੱਚ ਬਹਿ ਜਾ।
ਹਾਂਜੀ,
ਮੈਨੂੰ ਹਜੇ ਕੋਈ ਜ਼ਿਆਦਾ ਤੇ ਮੈਨੂੰ ਗੁੱਸਾ ਆ ਜਾਂਦਾ, ਫਿਰ ਅਗਲੇ ਗੁੱਸਾ ਕਰਦੇ ਵੀ
ਅੱਛਾ ਜੀ। ਨਹੀਂ ਨਹੀਂ, ਫਿਰ ਜਦੋਂ ਆਪਾਂ ਸ਼ਰਧਾ ਭਾਵਨਾ ਰੱਖ ਕੇ ਆਏ ਆ ਜੀ ਵੀ ਆਪਾਂ ਪੈਦਲ ਜਾਣਾ ਹੈ ਤਾਂ ਪੈਦਲ ਹੀ ਜਾਣਾ ਹੈ।
ਤੇ ਸਿੰਘ ਸਾਹਿਬ, ਜਿਹੜੇ ਸਿੰਘ ਸਾਹਿਬ, ਉਹਨਾਂ ਨੇ ਸਨਮਾਨਿਤ ਵੀ ਕੀਤਾ ਮੈਨੂੰ ਇਸ
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ। ਤੇ ਦੇਖ ਲਓ ਜੀ ਬਾਬਾ ਜੀ ਨਾ ਬਿਲਕੁਲ ਜਿਹੜੀ ਲੱਤ ਆ ਉਹ ਨਕਲੀ ਆ ਤੇ ਪੈਦਲ ਚੱਲ ਕੇ ਆਏ ਆ। ਸਿਰ ਝੁਕਦਾ ਜੀ ਤੁਹਾਡੇ ਅੱਗੇ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਆਪਾਂ ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਵਿਖੇ। ਤੇ ਆਹ ਦੇਖੋ, ਪਹਿਲਾਂ ਤਾਂ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਪਿਛਲੀ ਵਾਰ ਆਏ ਸੀ ਨਾ, ਪਾਣੀ ਇੰਨਾ ਤੇਜ਼ ਨਹੀਂ ਸੀਗਾ। ਕਿੱਦਾਂ ਛੱਲਾਂ ਮਾਰਦਾ ਪਾਣੀ ਆ ਰਿਹਾ ਹੈ, ਕਿੰਨੀ ਤੇਜ਼ ਸਪੀਡ ਨਾਲ ਪਾਣੀ ਉੱਪਰੋਂ ਥੱਲੇ ਨੂੰ ਜਾ ਰਿਹਾ ਹੈ। ਇਹ ਹੈਗੀ ਹੈ ਜੀ ਅਲਕਨੰਦਾ ਨਦੀ, ਇਹ ਨੀਚੇ ਤੋਂ ਲੈ ਕੇ ਉੱਪਰ ਤੱਕ ਹੀ ਆਪਣੇ ਨਾਲ ਆਈ ਹੈ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਕੱਲ ਨੂੰ ਆਪਾਂ ਟਰੈਕਿੰਗ ਸ਼ੁਰੂ ਕਰਾਂਗੇ ਇੱਥੋਂ ਗੋਬਿੰਦ ਧਾਮ ਤੱਕ ਦੀ, ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੱਕ ਦੀ। ਸਭ ਤੋਂ ਪਹਿਲਾਂ ਹੁਣ ਇੱਥੇ ਰੂਮ ਵਗੈਰਾ ਦੇਖਦੇ ਹਾਂ, ਉਹਨਾਂ ਦਾ ਕੀ ਹਿਸਾਬ ਕਿਤਾਬ ਹੈ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਰੂਮ ਕਿਸ ਤਰ੍ਹਾਂ ਮਿਲਦਾ ਆ, ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਦੇ। ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੇਗਾ।